ਲਓ ਸੰਗਤ ਜੀ, ਗੁਰੂ ਜੀ ਦੇ ਇੱਕ ਹੋਰ ਲਾਈਵ ਦਰਸ਼ਨ ਕਰੋ। ਕੋਠੇ ਸਟੋਰ ਰੂਮ ਵਾਲੇ 'ਚ, ਜਿਹੜਾ ਸਟੋਰ ਬਣਾਇਆ ਹੋਇਆ ਹੈ, ਉਹਦੇ ਵਿੱਚ ਵੀ ਗੁਰੂ ਜੀ ਨੇ ਦਰਸ਼ਨ ਦਿੱਤੇ ਆ। ਗੁਰੂ ਜੀ ਕਹਿੰਦੇ, ਮੈਂ ਤੁਹਾਡੇ ਅੰਗ ਅੰਗ ਦੇ ਵਿੱਚ ਆ।
ਹਾਂ, ਰੱਖੋ ਜੀ।
ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਨੇ ਫੇਰ ਦਰਸ਼ਨ ਦਿੱਤੇ ਅੱਜ।
ਅੱਛਾ ਜੀ।
ਜੈ ਗੁਰੂ ਜੀ, ਜੈ ਗੁਰੂ ਜੀ।
ਹਾਂਜੀ।
ਸ਼ੁਕਰਾਨਾ ਗੁਰੂ ਜੀ, ਅਨੰਤਿਮ ਅਨੰਤਿਮ ਸ਼ੁਕਰਾਨਾ ਗੁਰੂ ਜੀ। ਇੱਧਰ ਵੀ ਗੁਰੂ ਜੀ ਨੇ ਦਰਸ਼ਨ ਫੇਰ ਦੁਬਾਰਾ ਦਿੱਤੇ ਨੇ। ਆਹ ਦੇਖੋ, ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਿਮ ਅਨੰਤਿਮ ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਨੇ ਦਰਸ਼ਨ ਦਿੱਤੇ। ਫੇਰ ਚਮਕਾਤਾ ਟਿੱਕਾ ਚੰਗੀ ਤਰ੍ਹਾਂ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਅੱਜ ਦਿੱਤੇ ਮੰਦਰ 'ਚ ਦਰਸ਼ਨ ਗੁਰੂ ਜੀ ਨੇ। ਜੈ ਗੁਰੂ ਜੀ, ਜੈ ਗੁਰੂ ਜੀ। ਸ਼ਹਿਦ ਪ੍ਰਸ਼ਾਦ ਦੇ ਦਰਸ਼ਨ ਕਰੋ। ਲਓ, ਅਸੀਂ ਕਿਹਾ ਹੀ ਨਹੀਂ ਸੀ। ਹੁਣ ਸਾਡੇ ਕੋਲ ਜਿਹੜੇ ਘਰ 'ਚ ਆਏ ਆ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਮਨਾ ਥੋੜੀ ਕਰ ਸਕਦੇ ਹਾਂ। ਲਓ, ਗੁਰੂ ਜੀ ਦੀ ਕਿਰਪਾ ਹੋ ਗਈ ਹੋਰ, ਅਪਾਰ ਕਿਰਪਾ ਗੁਰੂ ਜੀ ਦੀ। ਜੈ ਗੁਰੂ ਜੀ, ਜੈ ਗੁਰੂ ਜੀ। ਇੱਧਰ ਵੀ ਗੁਰੂ ਜੀ ਨੇ ਅਪਾਰ ਕਿਰਪਾ ਕੀਤੀ ਦੋਨੋਂ ਪਾਸੇ।
ਕੱਲ੍ਹ ਸੈਂਡ ਕਰੀ ਫਿਰ ਮੈਨੂੰ।
ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ, ਜੈ ਗੁਰੂ ਜੀ।
ਹਾਂਜੀ।
ਇਹ ਜਿਹੜੀ ਸ਼ਹਿਦ ਵਰਸ਼ਾ ਬੁੱਧਵਾਰ ਦੁਪਹਿਰ ਤੋਂ ਸ਼ੁਰੂ ਆ, ਅੱਜ ਸ਼ੁੱਕਰਵਾਰ ਹੋ ਗਿਆ ਤੇ 2-3 ਦਿਨ ਹੋ ਗਏ ਰੈਗੂਲਰ ਚੱਲ ਰਹੀ ਆ। ਕਿਤੇ ਸਟਾਪ ਹੋ ਜਾਂਦੀ ਆ, ਚੱਲ ਰਹੀ ਆ। ਇਹ ਬਾਥਰੂਮ 'ਚ ਜਿੱਥੇ ਵੀ ਹਰ ਕਮਰੇ 'ਚੋਂ, ਹਰ ਦੀਵਾਰਾਂ ਤੋਂ, ਬਾਥਰੂਮ 'ਚ, ਸਾਰੇ ਪਾਸੇ ਵੀ ਪ੍ਰੋਪਰ ਸ਼ਹਿਦ ਵਰਸ਼ਾ ਹੋਈ ਆ। ਗੁਰੂ ਜੀ ਸ਼ਹਿਦ ਦੇ ਰੂਪ 'ਚ ਪ੍ਰਸ਼ਾਦ ਦਿੱਤਾ ਜਾ ਰਿਹਾ।
ਇਹ ਸ਼ਹਿਦ ਵਰਸ਼ਾ ਕਿੱਥੇ ਹੋਈ ਹੈ, ਕਿਹਨਾਂ ਦੇ ਘਰ ਵਿੱਚ ਹੋਈ ਹੈ ਇਹ?
ਰੋਹਿਤ ਸੂਦ ਜੀ ਦਾ, ਪ੍ਰਵੀਨ ਆਂਟੀ ਦਾ ਘਰ ਆ, ਇਹ ਲਾਵੇ ਮਹੱਲੇ ਦੇ ਵਿੱਚ ਘਰ ਹੈ ਜੀ, ਅਗਨੀਹੋਤਰੀ ਮਹੱਲੇ ਦੇ।
ਤੇ ਤੁਸੀਂ ਕਿਸ ਤਰ੍ਹਾਂ ਮਤਲਬ ਕਿ ਇਹਨੂੰ ਮਤਲਬ ਕਿ ਕਰ ਰਹੇ ਹੋ?
ਇਹ ਗੁਰੂ ਜੀ ਦੇ ਚਮਤਕਾਰ ਆ ਜੀ। ਇਹ ਜਗਤ ਗੁਰੂ ਜੀ, ਇਹ ਸਾਰੇ ਕਿਰਪਾ ਕਰਦੇ ਜੀ। ਕਲਿਆਣ ਕੀਤਾ ਗੁਰੂ ਜੀ ਨੇ ਸਭ ਤੇ। ਸ਼ੁਕਰਾਨਾ ਗੁਰੂ ਜੀ।